ਹਾਂਜੀ ਮੈਡਮ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਕੌਰ।
ਮੈਡਮ, ਕੀ ਅੱਜ ਹੈਗਾ ਇੱਥੇ ਇਵੈਂਟ ਕਿਹੜਾ ਰੱਖਿਆ ਗਿਆ ਜੀ?
ਇਹ ਇੰਟਰਨੈਸ਼ਨਲ ਹਿਊਮਨ ਰਾਈਟਸ ਤੋਂ ਸਾਡੇ ਸੁਮਿਤ ਗੁਪਤਾ ਜੀ, ਸੈਕਟਰੀ ਪੰਜਾਬ, ਉਹਨਾਂ ਵੱਲੋਂ ਗਣਤੰਤਰਤਾ ਦਿਵਸ ਤੇ ਪ੍ਰੋਗਰਾਮ ਰੱਖਿਆ ਗਿਆ ਆਪਣੇ ਮਜ਼ਦੂਰ ਭਰਾਵਾਂ ਦੇ ਲਈ ਤੇ ਦੇਸ਼ ਵਾਸੀਆਂ ਲਈ ਤਾਂ ਸਾਰੇ ਹੀ ਕਰਦੇ ਆ। ਮਜ਼ਦੂਰ ਜਿਹੜੇ ਸਾਡੇ ਭਰਾ ਆ, ਉਹਨਾਂ ਨੂੰ ਮੌਕੇ ਤੇ ਮੌਕਾ ਜਦੋਂ ਲੋੜੀਂਦਾ ਹੁੰਦਾ ਆ, ਉਦੋਂ ਹੀ ਸੱਦਿਆ ਜਾਂਦਾ ਆ, ਉੱਦਾਂ ਕਦੀ ਉਹਨਾਂ ਦੀ ਸਾਰ ਨਹੀਂ ਕੋਈ ਲਈ ਜਾਂਦੀ। ਅੱਜ ਲੱਕੀ ਸਕੀਮ ਰਾਹੀਂ ਅਸੀਂ ਸਾਰਿਆਂ ਨੂੰ ਆਪਣੇ ਵੱਲੋਂ ਜੋ ਵੀ ਬਣਦਾ ਮਾਣ ਵਾ, ਉਹ ਸਾਰਿਆਂ ਨੂੰ ਦੇ ਰਹੇ ਆ ਲੱਕੀ ਸਕੀਮ ਕੱਢ ਕੇ। Joginder Kaur, International Human Rights Women Wing district ਪ੍ਰਧਾਨ ਆ ਤੇ ਸਪੈਸ਼ਲ ਮਹਿਮਾਨ ਵਜੋਂ ਮੈਨੂੰ ਸੁਮਿਤ ਜੀ ਦੇ ਨਾਲ ਇੱਥੇ ਮੈਂ ਪਹੁੰਚੀ ਆ ਤੇ ਉਹਦੇ ਨਾਲ ਅਸੀਂ ਇਹ ਆਪਣੇ ਮਜ਼ਦੂਰ ਭਰਾਵਾਂ ਲਈ ਇੱਕ ਲੱਕੀ ਕੂਪਨ ਕੱਢ ਰਹੇ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਗਿਫਟ ਦੇ ਰਹੇ ਆ।
ਨਮਸਕਾਰ ਸਰ, ਮੈਂ ਰਸ਼ੀਮ ਬੇਰੀ, District President, International Human Right Organisation। ਸਾਡੇ ਸੁਮਿਤ ਗੁਪਤਾ ਜੀ, ਜੁਆਇੰਟ ਸੈਕਟਰੀ ਪੰਜਾਬ, ਸਾਡੇ ਮੈਡਮ ਜੋਗਿੰਦਰ ਕੌਰ ਜੀ, ਵੂਮੈਨਸ ਵਿੰਗ ਦੇ ਪ੍ਰੈਜ਼ੀਡੈਂਟ, ਇਹਨਾਂ ਨੇ ਸਾਨੂੰ ਬੜੇ ਮਾਣ ਦੇ ਨਾਲ ਸੱਦਿਆ ਲੇਬਰ ਡਿਪਾਰਟਮੈਂਟ ਵਾਲਿਆਂ ਨੇ, ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਅੱਜ ਦੇ ਚੇਅਰਮੈਨ ਸਾਡੇ ਅਭਿਸ਼ੇਕ ਜੀ, ਸਾਬਕਾ ਚੇਅਰਮੈਨ ਰਕੇਸ਼ ਸਿੱਧੂ ਜੀ ਤੇ ਸਾਬੀ ਜੀ ਐਕਸ ਪ੍ਰਧਾਨ, ਉਹਨਾਂ ਨੇ ਸਾਨੂੰ ਇਸ ਮੌਕੇ ਤੇ ਬੁਲਾਇਆ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ। ਤੇ ਅਸੀਂ ਇਸ ਮੌਕੇ ਤੇ ਇੱਕ ਸਕੀਮ ਰਾਹੀਂ ਜਿਹੜੇ ਸਾਡੇ ਮਜ਼ਦੂਰ ਭਰਾ ਉਹਨਾਂ ਲਈ ਕੰਬਲ ਵੰਡਣ ਆਏ ਹਾਂ। ਤੇ ਅਸੀਂ ਸਕੀਮ ਦੇ ਰਾਹੀਂ ਜਿੰਨੇ ਬੰਦਿਆਂ ਦੇ ਡਰਾਅ ਨਿਕਲਣਗੇ, ਉਹਨਾਂ ਨੂੰ ਅਸੀਂ ਇਹ ਕੰਬਲ ਵੰਡਾਂਗੇ ਅਸੀਂ।
ਤੇ ਇੱਕ ਕਰਨ ਜਾ ਰਹੇ ਹਾਂ ਕਿ ਇੰਟਰਨੈਸ਼ਨਲ ਹਿਊਮਨ ਰਾਈਟ ਵੱਲੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਵਜੋਂ ਅਸੀਂ ਆਪਣੇ ਛੋਟੇ ਵੀਰ ਮਨੀ ਜੀ ਨੂੰ ਚੁਣਿਆ। ਸਾਨੂੰ ਯੂਥ ਦੀ ਲੋੜ ਸੀ, ਸਾਡੇ ਕੋਲ ਹੁਣ ਯੂਥ ਆ ਗਿਆ ਤੇ ਹੁਣ ਸਾਡੀ ਤਿਆਰੀ ਹੈ ਕਿ ਜਿਹੜਾ ਵੀ ਗਲਤ ਕੰਮ ਹੁਸ਼ਿਆਰਪੁਰ ਦੇ ਵਿੱਚ ਕੋਈ ਵੀ ਹੋਣਗੇ, ਸਾਡਾ ਯੂਥ ਉਹਨੂੰ ਰੋਕੇਗਾ। ਹਰ ਇੱਕ ਦੀ ਰੱਖਿਆ ਕਰਨ ਲਈ ਸਾਡਾ ਯੂਥ ਅੱਗੇ ਆਏਗਾ।
ਮੇਰਾ ਨਾਮ ਮਣੀ ਬਲਜੋਤ। ਅੱਜ ਭਾਜੀ ਉਹਨਾਂ ਨੇ ਮੈਨੂੰ ਮਾਣ ਬਖਸ਼ਿਆ ਡਿਸਟ੍ਰਿਕਟ ਪ੍ਰੈਜ਼ੀਡੈਂਟ ਦਾ ਯੂਥ ਦਾ। ਅਸੀਂ ਇਹਨਾਂ ਦੇ ਨਾਲ ਜਿੱਥੇ ਕਹਿਣਗੇ ਇਹਨਾਂ ਨਾਲ ਖੜੇ ਹਾਂ। ਬਾਕੀ ਯੂਥ ਦੇ ਵਿੱਚ ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਆ ਸਾਡੀ, ਸਾਡਾ ਅਭਿਸ਼ੇਕ ਭਰਾ, ਇਹ ਵੀ ਸਾਡੇ ਨਾਲ ਆ, ਜਿੰਨਾ ਵੀ ਯੂਥ ਆ, ਸਾਡੇ ਸਰਦਾਰ ਸਾਹਿਬ ਸਾਰੇ ਮੇਰੇ ਭਰਾ ਆਇਓ ਆ, ਇਹ ਵੀ ਸਾਡੇ ਨਾਲ ਆ। ਜਿੱਥੇ ਵੀ ਸਾਡੀ ਲੋੜ ਆ ਕਿਸੇ ਨੂੰ ਵੀ, ਕਿੱਥੇ ਵੀ ਅਸੀਂ ਉਹਨਾਂ ਦੇ ਨਾਲ ਰਾਤ ਦਿਨ ਖੜੇ ਆ। ਕਿੱਥੇ ਵੀ ਧੀਆਂ ਭੈਣਾਂ ਨਾਲ ਧੱਕਾ ਹੁੰਦਾ, ਕਿੱਥੇ ਵੀ ਕੋਈ ਧੱਕੇ ਵਾਲੀ ਗੱਲ ਆ, ਸਾਨੂੰ ਕਾਲ ਕਰੋ, ਸਾਡੇ ਨੰਬਰ ਹੈਗੇ ਆ, ਫਲੈਕਸਾਂ ਸਾਡੀਆਂ ਲੱਗੀਆਂ ਆ, ਭਾਜੀ ਉਹਨਾਂ ਨੂੰ ਕਾਲ ਕਰ ਸਕਦੇ, ਮੈਡਮ ਉਹਨਾਂ ਨੂੰ ਕਰ ਸਕਦੇ ਆ। ਅਸੀਂ ਉਹਨਾਂ ਦੇ ਨਾਲ ਆ ਰਾਤ ਦਿਨ, ਜਦੋਂ ਮਰਜ਼ੀ ਸਾਨੂੰ ਜਿੱਥੇ ਵੀ ਸਾਡੀ ਲੋੜ ਪੈਂਦੀ ਆ। ਇਹ ਨਹੀਂ ਕਾਨੂੰਨ ਪ੍ਰਸ਼ਾਸਨ ਸਾਰਾ ਸਾਡੇ ਨਾਲ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।